ਝੂਠ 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 ਵੀਰੇ, ਝੂਠ ਝੂਠ ਨਰੀ।
ਇੱਕ ਸੌ ਨੜਿੰਨਵੇਂ ਬਾਈ ਸਿੱਟਣਾ ਯਾਰ, ਇੱਕ ਸੌ ਨੜਿੰਨਵੇਂ ਰੁਪਏ ਕਰਤਾ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਰੇਟ ਕੀ ਵੀਰੇ ਇਹਨਾਂ ਦਾ?
ਭਾਜੀ, ਸਿਰਫ ਇੱਕ ਸੌ ਨੜਿੰਨਵੇਂ ਰੁਪਏ ਕਰਤਾ।
ਵੀਰੇ ਝੂਠ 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 ਵੀਰੇ, ਝੂਠ ਝੂਠ ਨਰੀ।
ਇੱਕ ਸੌ ਨੜਿੰਨਵੇਂ ਬਾਈ ਸਿੱਟਣਾ ਯਾਰ, ਇੱਕ ਸੌ ਨੜਿੰਨਵੇਂ ਰੁਪਏ ਕਰਤਾ।
ਵੀਰੇ
ਇਕੱਤੀ ਮਾਰਚ ਆ ਰਹੀ ਹੈ, ਆਪਾਂ ਨੇ ਇੱਕ ਸੌ ਨੜਿੰਨਵੇਂ ਰੁਪਏ ਕਰਤਾ, ਪਰ ਰਹੂ ਇਕੱਤੀ ਮਾਰਚ ਤੱਕ ਹੀ। ਇਹ ਗੱਲ ਤੁਹਾਨੂੰ ਕਹਿਤੀ, ਇਕੱਤੀ ਮਾਰਚ ਤੱਕ ਇੱਕ ਸੌ ਨੜਿੰਨਵੇਂ ਰੁਪਏ ਦਾ ਪੂਰਾ ਪੈਕਟ ਦਸ ਪੀਸ।
ਇਕੱਤੀ ਮਾਰਚ ਤੱਕ ਆਫਰ ਹੈ ਇਹ।
ਸਟਿਚ ਬਟਨ ਇੱਕ ਸੌ ਪਚੱਤਰ ਰੁਪਏ ਦੇ ਪੰਜ ਪੀਸ।
ਇਹ ਵੀ ਡੇਗਦੀ ਏ ਵੀਰੇ, ਮੈਨੂੰ ਯਕੀਨ ਨਹੀਂ ਹੈਗਾ।
ਡੇਗ ਦੋ, ਮੈਨੂੰ ਕੋਈ ਚੱਕੇ, ਮੈਂ ਕਹਿੰਦਾ ਮੈਂ ਡੇਗ ਦੇ ਨਾਲ ਇੱਕ ਸੌ ਪਚੱਤਰ ਰੁਪਏ ਦੇ ਪੰਜ ਪੀਸ।
ਨਾ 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 ਨਾ,
ਉਸ ਤੋਂ ਬਾਅਦ ਭਾਜੀ ਰਿਵਰਸੀਬਲ ਟੇਪ ਜੋ ਮਾਰਕੀਟ 'ਚ ਪੰਜਾਹ ਪੰਜਾਹ ਰੁਪਏ ਦਾ ਪੀਸ ਵਿਕ ਰਿਹਾ, ਇਹ ਆਪਾਂ ਨੇ ਵੀਹ ਰੁਪਏ ਦਾ ਪੀਸ ਦੇਣਾ, ਪਰ ਲੈਣਾ ਪਊ ਪੈਕੇਟ ਹੀ, ਤੇਰਾਂ ਜਾਂ ਚੌਦਾਂ ਪੀਸ ਦਾ ਪੈਕੇਟ ਆਉਂਦਾ ਇਹ ਹੋਲਸੇਲ ਦੇ ਵਿੱਚ ਭਾਜੀ।
ਠੀਕ ਹੈ। ਹੂੰ ਕੀ ਬਾਤ ਹੈ, ਠੀਕ ਹੈ। ਹੋਲਸੇਲ ਦੇ ਵਿੱਚ ਕੈਂਚੇ ਕੁੰਚੇ ਹੁੰਦੇ ਨੇ ਵੀਰੇ ਆਪਣੇ ਕੋਲ?
ਕੈਂਚੀਆਂ ਵੀ ਹੁੰਦੀਆਂ, ਕੈਂਚੀ ਆ ਦੇਖੋ ਭਾਜੀ, ਇਹ ਪਤਾ ਨਹੀਂ ਲੋਕ ਤਿੰਨ ਤਿੰਨ ਸੌ ਰੁਪਏ ਦੀ ਕੈਂਚੀ ਵੇਚੀ ਜਾਂਦੇ ਨੇ, ਆਪਾਂ ਸਿਰਫ ਦੇਣੀ ਹੈ ਇੱਕ ਸੌ ਨੱਬੇ ਰੁਪਏ ਦੀ।
ਇਕੱਤੀ ਮਾਰਚ ਕਰਕੇ ਆਫਰ ਹੈ ਇਹ।
ਇਕੱਤੀ ਮਾਰਚ ਕਰਕੇ ਭਾਜੀ, ਕਿਤੇ ਬਾਅਦ ਚੋਂ
ਠੇਕੇ ਟੁੱਟਣਗੇ ਇਧਰੋਂ, ਆਪਣੇ ਠੇਕੇ ਟੁੱਟਣਗੇ।
ਇਹ ਤਾਂ ਹੈ, ਇਕੱਤੀ ਮਾਰਚ ਤੋਂ ਬਾਅਦ ਨਾ ਕਿਹੋ ਵੀ ਇਹ ਰੇਟ ਤੁਹਾਨੂੰ ਦੇ ਦਿਓ। ਇਕੱਤੀ ਮਾਰਚ ਤੱਕ ਤੁਸੀਂ ਇਹ ਆਫਰ ਦਾ ਲਾਭ ਲੈ ਸਕਦੇ ਹੋ।
ਪਹੁੰਚਣਾ ਕਿੱਥੇ ਵੀਰੇ ਆਪਾਂ ਨੇ ਹੁਣ?
ਲਵਲੀ ਮਟੀਰੀਅਲ ਸਟੋਰ, ਪਿੱਪਲ ਵਾਲੀ ਗਲੀ, ਸਦਰ ਬਾਜ਼ਾਰ। ਦੂਜਾ ਸ਼ੋਰੂਮ ਆਪਣਾ ਪਿਆਰੇ ਮੁੱਛਲ ਦਾ ਇੱਥੇ ਪੁਰਾਣਾ ਹੋਟਲ ਸੀ ਉਹਦੇ ਨਾਲ ਸਟੇਸ਼ਨ ਦੇ ਕੋਲੇ ਜੀ।
ਤੇ ਇਹ ਆਪਣਾ ਚੌਥਾ ਸ਼ੋਰੂਮ ਆ।
ਇਹ ਚੌਥਾ ਸ਼ੋਰੂਮ ਹੈ ਭਾਜੀ ਆਪਣਾ।
ਬਾਕੀ ਸ਼ੇਅਰ ਕਰ ਦਿਓ ਦੱਬ ਕੇ ਪੂਰਾ। ਸਤਿ ਸ਼੍ਰੀ ਅਕਾਲ ਜੀ।
Thank you, thank you, thank you, ਸਤਿ ਸ਼੍ਰੀ ਅਕਾਲ।